LPG ਸਿਲੰਡਰ ਨੂੰ ਲੈ ਕੇ ਹੋਏ ਸਖ਼ਤ ਨਿਯਮ, ਹੁਣ ਭਰਵਾਉਣ ਤੋਂ ਪਹਿਲਾਂ ਕਰਨਾ ਹੋਵੇਗਾ ਇਹ ਕੰਮ। ਜਾਣੋ ਕਿਹਨਾਂ ਨੂੰ ਨਹੀਂ ਮਿਲੇਗੀ ਸਬਸਿਡੀ। ਜ਼ਿਆਦਾਤਰ ਘਰਾਂ ਵਿੱਚ ਲੋਕ ਭੋਜਨ ਪਕਾਉਣ ਲਈ LPG ਸਿਲੰਡਰਾਂ ਦੀ ਵਰਤੋਂ ਕਰਦੇ ਹਨ। ਹਾਲ ਹੀ ਵਿੱਚ ਸਰਕਾਰ ਨੇ gas ਸਿਲੰਡਰਾਂ ਸੰਬੰਧੀ ਨਵੇਂ ਨਿਯਮ ਲਾਗੂ ਕੀਤੇ ਹਨ। ਦਰਅਸਲ ਕੇਂਦਰ ਸਰਕਾਰ ਹਰ ਰੋਜ਼ ਰਾਸ਼ਨ ਕਾਰਡ ਅਤੇ gas slender ਨਾਲ ਸੰਬੰਧਿਤ ਨਿਯਮਾਂ ਨੂੰ ਬਦਲਦੀ ਰਹਿੰਦੀ ਹੈ। ਦੱਸ ਦੇਈਏ ਕਿ ਕੇਂਦਰ ਸਰਕਾਰ ਨੇ ਦੇਸ਼ ਭਰ ਵਿੱਚ gas ਸਿਲੰਡਰਾਂ ਸੰਬੰਧੀ ਨਵੇਂ ਨਿਯਮ ਲਾਗੂ ਕੀਤੇ ਹਨ, ਜਿਸ ਨਾਲ ਸਾਰੇ ਵਰਗ ਪ੍ਰਭਾਵਿਤ ਹੋਣਗੇ। ਜੇਕਰ ਤੁਸੀਂ ਵੀ gas slender ਭਰਾਉਣ ਜਾ ਰਹੇ ਹੋ ਤਾਂ ਪਹਿਲਾਂ ਲਾਗੂ ਕੀਤੇ ਗਏ ਨਿਯਮਾਂ ਨੂੰ ਜਾਣੋ। ਇਹ ਨਿਯਮ ਕੇਂਦਰ ਸਰਕਾਰ ਦੀ ਸਕੀਮ ਰਾਸ਼ਨ ਕਾਰਡ ਅਤੇ gas slender 2025 ਲਈ ਹਨ, ਜੋ 21 ਅਪ੍ਰੈਲ 2025 ਤੋਂ ਸ਼ੁਰੂ ਹੋ ਰਹੀ ਹੈ। ਇਸ ਸਕੀਮ ਦੀ ਮਿਆਦ 21 ਅਪ੍ਰੈਲ ਤੋਂ 31 ਦਸੰਬਰ 2028 ਤੱਕ ਹੈ, ਜਿਸ ਵਿੱਚ ਹਰ ਸਾਲ ਪ੍ਰਤੀ ਪਰਿਵਾਰ 6 ਤੋਂ 8 gas slender ਉਪਲਬਧ ਹੋਣਗੇ। gas slender ਬੁਕਿੰਗ ਦੀ ਪ੍ਰਕਿਰਿਆ ਬਦਲ ਦਿੱਤੀ ਗਈ ਹੈ। ਜਾਰੀ ਕੀਤੇ ਗਏ ਨਿਯਮਾਂ ਦੇ ਤਹਿਤ gas slender ਬੁਕਿੰਗ, ਡਿਲੀਵਰੀ ਅਤੇ ਸਬਸਿਡੀ ਪ੍ਰਕਿਰਿਆ ਨੂੰ ਡਿਜੀਟਲ ਕੀਤਾ ਗਿਆ ਹੈ। ਹੁਣ gas slender ਬੁਕਿੰਗ ਕਰਨ ਤੋਂ ਪਹਿਲਾਂ ਖਪਤਕਾਰ ਨੂੰ ਆਪਣਾ KYC update ਕਰਾਉਣਾ ਪਵੇਗਾ। ਇਸ ਲਈ ਖਪਤਕਾਰ ਨੂੰ ਆਪਣਾ ਆਧਾਰ ਕਾਰਡ ਨੰਬਰ, ਮੋਬਾਈਲ ਨੰਬਰ ਅਤੇ ਹੋਰ ਜਾਣਕਾਰੀ ਏਜੰਸੀ ਨੂੰ ਅਪਡੇਟ ਕਰਨੀ ਪਵੇਗੀ। ਇਸ ਦੇ ਲਈ ਤੁਹਾਡਾ ਆਧਾਰ ਕਾਰਡ ਨੰਬਰ ਮੋਬਾਈਲ ਨੰਬਰ ਨਾਲ ਲਿੰਕ ਹੋਣਾ ਚਾਹੀਦਾ ਹੈ। ਜਿਸ ਖਪਤਕਾਰ ਦਾ KYC update ਨਹੀਂ ਹੋਇਆ ਹੈ, ਉਸ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਬੁਕਿੰਗ ਤੋਂ ਬਾਅਦ gas slender ਦੀ ਡਿਲੀਵਰੀ ਲਈ ਇੱਕ ਨਿਯਮ ਲਾਗੂ ਹੋ ਗਿਆ ਹੈ। ਦਰਅਸਲ gas slender ਦੀ ਡਿਲੀਵਰੀ ਦੌਰਾਨ OTP verification ਜ਼ਰੂਰੀ ਹੈ। ਦੱਸ ਦਈਏ ਕਿ ਇਹ OTP ਤੁਹਾਨੂੰ gas slender ਬੁਕਿੰਗ ਦੌਰਾਨ ਆਇਆ ਸੀ, ਜੋ ਕਿ ਡਿਲੀਵਰੀ ਬੁਆਏ ਨੂੰ ਦੇਣਾ ਪੈਂਦਾ ਹੈ। ਜੇਕਰ ਕੋਈ ਖਪਤਕਾਰ ਆਪਣਾ OTP ਨਹੀਂ ਦਿੰਦਾ ਹੈ ਤਾਂ ਉਸ ਨੂੰ slender ਨਹੀਂ ਮਿਲੇਗਾ। ਹੁਣ gas slender ਦੀ ਡਿਲੀਵਰੀ ਤੋਂ ਬਾਅਦ ਤੀਜਾ ਨਿਯਮ ਸਬਸਿਡੀ ਤੇ ਲਾਗੂ ਹੁੰਦਾ ਹੈ। gas slender ਸਬਸਿਡੀ ਦਾ ਲਾਭ ਲੈਣ ਲਈ ਖਪਤਕਾਰ ਦਾ ਬੈਂਕ ਖਾਤਾ, ਆਧਾਰ ਅਤੇ gas ਕਨੈਕਸ਼ਨ ਲਿੰਕ ਹੋਣਾ ਲਾਜ਼ਮੀ ਹੈ। ਸਰਕਾਰ ਸਮੇਂ-ਸਮੇਂ ਤੇ ਸਬਸਿਡੀ ਦੀ ਰਕਮ ਬਦਲ ਸਕਦੀ ਹੈ, ਇਸ ਲਈ ਕੋਈ ਨਿਸ਼ਚਿਤ ਰਕਮ ਨਹੀਂ ਹੈ। ਕਿਰਪਾ ਕਰਕੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਜੇਕਰ ਤੁਸੀਂ ਲੋੜ ਤੋਂ ਵੱਧ gas slender ਬੁੱਕ ਕਰਦੇ ਹੋ ਤਾਂ ਤੁਹਾਨੂੰ ਸਬਸਿਡੀ ਨਹੀਂ ਮਿਲੇਗੀ। ਲਾਗੂ ਕੀਤੇ ਗਏ ਨਿਯਮਾਂ ਦਾ ਸਭ ਤੋਂ ਵੱਡਾ ਫਾਇਦਾ ਇਹ ਹੈ ਕਿ ਕਿਉਂਕਿ ਸਭ ਕੁਝ ਡਿਜੀਟਲ ਹੈ, ਧੋਖਾਧੜੀ ਤੋਂ ਬਚਿਆ ਜਾ ਸਕਦਾ ਹੈ। OTP ਕਾਰਨ ਗਲਤ ਡਿਲੀਵਰੀ ਜਾਂ ਚੋਰੀ ਹੋਣ ਦਾ ਡਰ ਨਹੀਂ ਰਹੇਗਾ। ਇਸ ਨਾਲ ਸਬਸਿਡੀ ਸਿੱਧੇ ਖਪਤਕਾਰ ਦੇ ਖਾਤੇ ਵਿੱਚ ਆਉਂਦੀ ਹੈ। ਇਸ ਵਿੱਚ ਤੁਹਾਨੂੰ ਕੁਝ ਦਸਤਾਵੇਜ਼ਾਂ ਦੀ ਜ਼ਰੂਰਤ ਪਵੇਗੀ, ਜਿਸ ਵਿੱਚ ਮੋਬਾਈਲ ਨੰਬਰ, ਆਧਾਰ ਕਾਰਡ, ਸਬਸਿਡੀ ਲਈ ਆਮਦਨ ਸਰਟੀਫਿਕੇਟ, ਬੈਂਕ ਖਾਤਾ, gas ਕਨੈਕਸ਼ਨ ਬੁੱਕ ਅਤੇ eKYC update. ਸੋ ਇਹ ਸੀ ਆਪਣੀ gas slender ਬੁਕਿੰਗ ਨੂੰ ਲੈ ਕੇ ਅਪਡੇਟ ਤੇ ਦਿੱਤੀ ਹੋਈ ਜਾਣਕਾਰੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।